ਪੰਜਾਬ ਦੇ ਵਿੱਚ ਪੂਰੇ ਦੇ ਵਿੱਚ ਵੋਟਾਂ ਜਿਹੜੀਆਂ ਹੁਣ ਲੋਕ ਸਭਾ ਦੀਆਂ ਪੈ ਚੁੱਕੀਆਂ ਨੇ। ਸਥਿਤੀ ਜੇ ਗੱਲ ਕਰੀਏ, ਜਿਹੜੀ ਸਾਡੇ ਤੱਕ ਰਿਪੋਰਟ ਆ, ਬਹੁਤ ਵਧੀਆ ਵੋਟਾਂ ਸ਼ਾਂਤਮਈ ਤਰੀਕੇ ਦੇ ਭਾਈਚਾਰਕ ਸਾਂਝ ਦੇ ਨਾਲ ਨਿਬੜੀਆਂ। ਕਿਤੇ ਮਾੜੀ ਮੋਟੀਆਂ ਹਲਕੀਆਂ ਫੁਲਕੀਆਂ ਗੱਲਾਂ ਹੋਈਆਂ ਹੀ, ਆਮ ਵੋਟਾਂ ਦੇ ਵਿੱਚ ਇੰਨਾ ਕੁ ਹੁੰਦਾ ਹੀ ਰਹਿੰਦਾ ਨੇ। ਪਰ ਪੰਜਾਬ ਦੇ ਵਿੱਚ ਜੇਕਰ ਗੱਲ ਕਰੀਏ, ਖਡੂਰ ਸਾਹਿਬ, ਸੰਗਰੂਰ ਤੇ ਫਰੀਦਕੋਟ ਦੇ ਵਿੱਚ ਜਿਹੜੀ ਆ ਉਹ ਜ਼ਿਆਦਾ ਰੁਝਾਨ ਦੇਖਣ ਨੂੰ ਮਿਲੇ, ਕਿਉਂਕਿ ਇਹ ਜਿਹੜੀਆਂ ਸੀ ਚਰਚਿਤ ਸੀਟਾਂ ਜਿਹੜੀਆਂ ਇਸ ਟਾਈਮ ਮੰਨੀਆਂ ਜਾਂਦੀਆਂ ਸੀ। ਤੇ ਪੂਰੇ ਪੰਜਾਬ ਦੀ ਜੇਕਰ ਗੱਲ ਕਰਦੇ ਤਾਂ ਹੋਰਨਾਂ ਸੀਟਾਂ ਤੇ ਤੇ ਆਮ ਆਦਮੀ ਪਾਰਟੀ ਦੀ ਪੰਜਾਬ ਦੇ ਵਿੱਚ ਸਰਕਾਰ ਆ, ਉਹਨਾਂ ਦੀ ਕੀ ਸਥਿਤੀ ਰਹੂਗੀ, ਤੇ ਸੈਂਟਰ ਦੇ ਵਿੱਚ ਬੀਜੇਪੀ ਦੀ ਸਰਕਾਰ ਸੀ ਤੇ ਉਹਨਾਂ ਦੀ ਕੀ ਸਥਿਤੀ ਰਹੂਗੀ, ਤੇ ਕਾਂਗਰਸ ਕਿੱਥੇ ਸਟੈਂਡ ਕਰਦੀ ਹੈ, ਗੱਲਬਾਤ ਕਰਦੇ ਹਾਂ। ਸਵਾਗਤ ਹੈ ਜੀ, ਠੀਕ ਹੋ?
ਵਾਹਿ ਖਾਲਸਾ, ਵਾਹਿ ਫਤਿਹ ਜੀ।
ਕੀ ਹਾਲ ਚਾਲ, ਵੋਟਾਂ ਕਿਵੇਂ ਰਹੀਆਂ, ਠੀਕ ਰਹੀਆਂ ਅੱਜ?
ਬਹੁਤ ਵਧੀਆ ਰਹੀਆਂ ਜੀ। ਤੇ ਵੋਟਾਂ ਦਾ ਵਿਸ਼ਲੇਸ਼ਣ ਕਰੀਏ ਤਾਂ ਇੱਕ ਗੱਲ ਸਾਹਮਣੇ ਆਈ ਹੈ ਕਿ ਆਮ ਆਦਮੀ ਪਾਰਟੀ ਦਾ ਗ੍ਰਾਫ ਇਹਦੇ ਵਿੱਚ ਡਿੱਗਿਆ।
ਠੀਕ ਹੈ।
ਬਿਲਕੁਲ ਜੀ, ਇਹਦਾ ਇੱਕ ਕਾਰਨ ਹੈ ਕਿਉਂਕਿ ਇਹਨਾਂ ਨੇ ਚੁੱਪ ਚਪੀਤੇ ਇੱਕ ਤਾਂ ਭਾਈ ਅੰਮ੍ਰਿਤਪਾਲ ਸਿੰਘ ਤੇ ਐਨਐਸਏ ਵਧਾਤੀ ਤੇ ਉਹਦੇ ਵਿੱਚ ਇੱਕ ਸੰਗੀਨ ਟਿੱਪਣੀ ਕਰਤੀ ਕਿ ਜੇ ਅਸੀਂ ਪੰਜਾਬ ਦੇ ਜੇਲ੍ਹ ਦੇ ਵਿੱਚ, ਜਿਵੇਂ ਬਾਦਲ ਨੇ ਕਿਹਾ ਸੀਗਾ ਅ, ਆਪਣੇ ਉਹਦੇ ਵਾਸਤੇ ਜੀ ਜ- ਭੁੱਲਰ ਦੀ, ਦਵਿੰਦਰ ਸਿੰਘ ਭੁੱਲਰ ਬਾਰੇ ਵੀ ਇਹ ਆ ਗਏ ਤਾਂ ਇਹ ਬਹੁਤ ਖਤਰਨਾਕ ਹੈ ਆਉਣ ਲਈ, ਇਹਦੇ ਚੰਗੇ ਸੰਕੇਤ ਨਹੀਂ ਹੈ। ਤੇ ਉਵੇਂ ਹੀ ਇਹਨਾਂ ਨੇ ਕਹਿਤਾ ਵੀ ਜੇ ਪ੍ਰ- ਅ, ਆ, ਇਹ- ਇਹਨਾਂ ਨੂੰ ਡਿਬਰੂਗੜ੍ਹ ਤੋਂ ਸਿੰਘਾਂ ਨੂੰ ਇੱਥੇ ਪੰਜਾਬ ਲੈ ਆਂਦਾ ਤਾਂ ਪੰਜਾਬ ਜੇਲ੍ਹ ਜੇਲ੍ਹ ਦੀ ਮੂਹਰੇ ਜਿਹੜੀ ਜੇਲ੍ਹ 'ਚ ਰੱਖਾਂਗੇ ਉਸ ਜੇਲ੍ਹ 'ਚ ਗੁਰਦੁਆਰਾ ਬਣ ਜੂਗਾ। ਇਸ ਕਰਕੇ ਕਿੱਡੀ ਹਾਸੋਹੀਣਤਾ ਹੈ ਕਿ ਗੁਰਦੁਆਰਾ ਸਾਹਿਬ ਪੂਰੇ ਵਰਲਡ ਦੇ ਵਿੱਚ ਜਾਂ ਪੂ- ਭਾਰਤ ਦੇ ਵਿੱਚ ਕਨਸਟੀਟਿਊਸ਼ਨਲੀ, ਸੰਵਿਧਾਨਿਕ ਤੌਰ ਤੇ, ਇਤਿਹਾਸਿਕ ਜਾਂ ਲੋੜ ਅਨੁਸਾਰ ਬਣਦਾ ਹੈ। ਇਸ ਕਾਰਨ ਆਮ ਆਦਮੀ ਪਾਰਟੀ ਦਾ ਤੀਲਾ ਤੀਲਾ ਹੋਣ ਵਾਲਾ ਹੈ। ਰ- ਰਹੀ ਗੱਲ ਭਾਈ ਬਿਲ- ਦੇਖੋ ਜੀ, ਤੇਰਾਂ ਜ਼ੀਰੋ ਦਾ ਇੱਕ ਕਾਰਟੂਨ ਵੀ ਆਇਆ ਵੀ ਮੋਟਰਸਾਈਕਲ ਦੇ ਉੱਤੇ ਉਹ ਪੰਡਾਂ ਰੱਖੀਆਂ ਹੋਈਆਂ ਪਰਾਲੀ ਦੀਆਂ, ਉਹ ਢਾਲ ਚੜਾਉਂਦਾ, ਉਹ ਵਾਪਸ ਮੁੜ ਜਾਂਦਾ, ਮੁੜ ਕੇ ਤੇ ਉਹ ਲੋਟਣੀਆਂ ਖਾ ਕੇ ਥੱਲੇ ਆ ਜਾਂਦਾ ਹੈ।
ਤੇਰਾਂ ਜ਼ੀਰੋ ਦਾ ਦਾਅਵਾ ਕਰ ਗਏ।
ਤੀਸਰੀ ਗੱਲ, ਮੇਰੇ ਅਨੁਸਾਰ ਜੇ ਪ- ਪੰਜਾਬ ਦੇ ਲੋਕ ਸਿਆਣੇ ਹੋਏ ਤਾਂ ਜਿੱਥੇ ਵੀ ਸਿਟਿੰਗ ਐਮਐਲਏ ਖੜੇ ਆ ਉੱਥੇ ਉਹਨਾਂ ਨੂੰ ਵੋਟਾਂ ਨਹੀਂ ਪਾਉਣੀਆਂ ਚਾਹੀਦੀਆਂ ਸੀ, ਸਿਟਿੰਗ ਐਮਐਲਏਜ਼ ਨੂੰ ਜਾਂ ਮੰਤਰੀਆਂ ਨੂੰ। ਕਾਰਨ ਇਹ ਹੈ ਵੀ ਕਿਉਂਕਿ ਉੱਥੇ ਰੀ ਇਲੈਕਸ਼ਨ ਲਈ ਕੋਈ ਵੀ ਜਿੱਤੂਗਾ ਤਾਂ ਰੀ ਇਲੈਕਸ਼ਨ ਲਈ ਤਿਆਰ ਰਹਿਣਾ ਪਊਗਾ। ਹਾਂ, ਬਿਲਕੁਲ ਜੀ, ਉਹ ਖਰਚਾ ਤੁਹਾਡੇ ਸਿਰ ਹੀ ਆ ਔਰ ਇਹਨਾਂ ਕੋਲੋਂ ਥੋੜ੍ਹਾ ਹੋਣਾ।
ਖਰਚਾ ਫਿਰ ਹੋਊਗਾ।
ਇਹ ਤਾਂ ਹੁਣ ਤੁਹਾਨੂੰ ਚਾਹੀਦਾ, ਰਾ- ਜਿਵੇਂ ਰਾਜਸਥਾਨ ਦੇ ਲੋਕ ਹੈ, ਸਰਕਾਰ ਦਾ ਮੰਤਰੀ ਬਣਾਤਾ ਸੀ ਉਹਨਾਂ ਨੇ ਸਿੱਖਾਂ ਦੇ ਵਿੱਚੋਂ ਤੇ ਉਸ ਨੂੰ ਹਰਾਤਾ ਸੀ ਸਿੱਖਾਂ ਨੇ, ਇਹ ਕਹਿ ਕੇ ਵੀ ਤੁਸੀਂ ਸਾਨੂੰ ਲਾਲਚ ਦੇ ਕੇ ਖਰੀਦਣਾ ਚਾਹੁੰਦੇ। ਤੇ ਮੈਨੂੰ ਅਫਸੋਸ ਹੈ ਕਿ ਜਿਹੜੇ ਰਾਜ ਭਾਗ ਨੂੰ ਜ- ਅਠਾਰਾਂ ਵਾਰੀ ਦਿੱਲੀ ਜਿੱਤ ਕੇ ਰਾਜ ਭਾਗ ਚੁੰਨੀ ਅੱਗੇ ਕਰਨ ਤੇ ਉਹਨਾਂ ਨੂੰ ਦੇ ਸਕਦੇ ਆ ਮਰਿਆਦਾ ਦੇ ਅਨੁਸਾਰ, ਪੰਥ ਵਸੇ ਮੈਂ ਉੱਜੜਾਂ ਵਾਲਾ ਸਿਧਾਂਤ ਰੱਖਦੇ ਆ, ਉਹ ਲੋਕ ਅੱਜ ਕਿਸਾਨ ਸ- ਅ, ਸੰਘਰਸ਼ ਨੂੰ ਵੀ ਸ਼ਰਧਾਂਜਲੀ ਦੇ ਕੇ ਪੈਸੇ ਮਗਰ ਪੰਜ ਸੌ ਤੋਂ ਪੰਜ ਹਜ਼ਾਰ ਦੇ।
ਖਡੂਰ ਸਾਹਿਬ ਤੇ ਫਰੀਦਕੋਟ ਦੀ ਕੀ ਸਥਿਤੀ ਨੋਟ ਕੀਤੀ?
ਖਡੂਰ ਸਾਹਿਬ ਸਭ ਤੋਂ ਵੱਧ ਇੰਟਰਨੈਸ਼ਨਲ ਲੈਵਲ ਤੇ ਹਾਈਪ ਹੋਈ ਅ, ਸੀਟ ਹੈ ਤੇ ਅੱਜ ਜੀਰੇ ਦੀ ਇੰਟਰਵਿਊ ਹੈ, ਜਿਹੜਾ ਪਹਿਲਾਂ ਕੁਝ ਦਿਨ ਪਹਿਲਾਂ ਭਾਈ ਅੰਮ੍ਰਿਤਪਾਲ ਸਿੰਘ ਤੋਂ ਇਹ ਸਵਾਲ ਪੁੱਛ ਰਿਹਾ ਸੀ ਵੀ ਭਾਈ ਦਾ ਅਰਥ ਕੀ ਹੈ? ਭਾਈ ਪਤਾ ਕਿਹਦੇ ਮੂਹਰੇ ਲੱਗਦਾ? ਚਾਰ ਦਿਨਾਂ 'ਚ ਆ ਕੇ ਅੰਮ੍ਰਿਤ ਛਕ ਕੇ ਸੰਤਾਂ ਦੇ ਵਰਗੀ ਦਸਤਾਰ ਤੇ ਚੋਲਾ ਪਾ ਕੇ ਭਾਈ ਨਹੀਂ ਬਣ ਜਾਂਦਾ। ਅੱਜ ਉਹਦੀ ਇੰਟਰਵਲ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਜੀ। ਇਹ ਸੰਕੇਤ ਹੈ ਕਿ ਜਿਹੜੀ ਸੌ ਸਾਲ ਪੁਰਾਣੀ ਪਾਰਟੀ ਆਪਦੇ ਆਪ ਨੂੰ ਕਹਿੰਦੀ ਹੈ, ਉਹਦਾ ਮੈਂਬਰ ਜਾਂ ਉਹਦੀ ਵਿਚਾਰਧਾਰਾ ਇਹ ਕਹਿੰਦੀ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਜੀ ਲੀਡ ਤੇ ਜਾ ਰਿਹਾ। ਉਹਨਾਂ ਨੇ ਤਾਂ ਅਣਖ ਪੁਗਾਤੀ, ਹੁਣ ਵਾਰੀ ਫਰੀਦਕੋਟ ਦੀ ਹੈ। ਜੇ ਫਰੀਦਕੋਟੀਆਂ ਨੇ ਅਣਖ ਤੇ ਕਣਕੰਡਾ ਨਾ ਦਿਖਾਇਆ, ਬੇਗੈਰਤੇ ਹੋ ਗਏ, ਤਾਂ ਬਹੁਤ ਹੀ ਅਫਸੋਸ ਵਾਲੀ ਗੱਲ ਆ। ਹਾਂ, ਜੇ ਫਰੀਦਕੋਟ, ਖਡੂਰ ਸਾਹਿਬ ਅਤੇ ਸੰਗਰੂਰ ਸੀਟ ਨੂੰ ਸਿੱਖ ਜਿਹੜੇ ਧੜੇ ਆ ਉਹ ਜਿੱਤਦੇ ਆ, ਪੰਥਕ ਧੜੇ ਜਿੱਤਦੇ ਆ, ਤਾਂ ਸੈਂਟਰ ਸਿੱਖਾਂ ਦੀਆਂ ਮੰਗਾਂ, ਸਿੱਖਾਂ ਦੀ ਵਿਚਾਰਧਾਰਾ ਤੇ ਪੰਜਾਬ ਦੀ ਖੁਸ਼ਹਾਲੀ ਲਈ ਗੱਲ ਕਰੂਗਾ। ਨਹੀਂ ਉਹ ਕਹੂਗਾ ਵੀ ਇਹਨੂੰ ਵੀ ਮਨੀਪੁਰ ਜਾਂ ਬੰਗਾਲ ਦੇ ਰਾਹ ਤੋਰ ਦਿੱਤਾ ਜਾਵੇ।
ਹੂੰ ਆਲ ਓਵਰ ਸਥਿਤੀ ਕੀ ਰਹੀ?
ਆਲ ਓਵਰ ਸਥਿਤੀ ਇਹ ਹੈ ਜੀ ਵੀ ਜੇ ਵਾਹਿਗੁਰੂ ਨੇ ਚਾਹਿਆ, ਕੋਈ ਵੀ ਧੜਾ, ਕਿਸੇ ਵੀ ਤਰ੍ਹਾਂ ਦਾ ਧੜਾ, ਚਾਰ ਤੋਂ ਪੰਜ ਸੀਟਾਂ ਪੰਥਕ ਸੀਟਾਂ ਆਉਣ ਵਾਲੀਆਂ। ਦੂਸਰੀਆਂ ਸੀਟਾਂ ਦੇ ਵਿੱਚ ਜਿਹੜੀ ਕਾਂਗਰਸ ਹੈ ਉਹ ਕਿਉਂਕਿ ਐਨਡੀਏ ਦਾ ਹਿੱਸਾ ਹੋਣ ਕਰਕੇ ਵੀ ਬਹੁਤ ਬਹੁਮਤ ਲੋਕਾਂ ਨੇ ਉਧਰ ਵੱਲ ਦੇਖਣਾ ਵੀ ਆਮ ਆਦਮੀ ਪਾਰਟੀ ਦਾ ਕੋਈ ਸਕੋਪ ਨਹੀਂਗਾ, ਜਾਂ ਇਹ ਆ ਕਿ ਕੱਲ੍ਹ ਕੇਜਰੀਵਾਲ ਕਹਿ ਹੀ ਗਿਆ ਕਿ ਮੈਂ ਜਾਊਂਗਾ, ਮੈਂ ਤੁਹਾਡੇ ਲਈ, ਤੁਸੀਂ ਮੇਰੇ ਲਈ ਜਿਉਣਾ ਤੇ ਮੈਂ ਤੁਹਾਡੇ ਲਈ ਜਿਉਣਾ। ਤੇ ਆਮ ਆਦਮੀ ਪਾਰਟੀ ਦਾ ਇੱਕ ਹਾਰਨ ਦਾ ਕਾਰਨ ਇਹ ਵੀ ਹੈ ਕਿ ਉਹ ਸੱਚ ਦਾ ਬਿਆਨ ਕਰਦੇ ਆ ਪਰ ਸਿੱਧੇ ਢੰਗ ਨਾਲ ਬਿਆਨ ਕਰਦੇ ਆ। ਉਹ ਕਹਿੰਦੇ ਆ ਨਾ ਵੀ ਵੀ ਜਿਨ ਜੇਲ੍ਹ ਦਾ ਜਿਹੜਾ ਬੰਦੀ ਇਨਸਾਨ ਦੀ ਜਿਹੜੀ ਇਹ ਨਾਲ ਨਜਾਇਜ਼ ਹੋਇਆ, ਉਸ ਨੂੰ ਕਹਿੰਦੇ ਵੋਟ ਨਾਲ ਜਾਇਜ਼ ਕਰ ਦਿਓ। ਤੇ ਪਰ ਉਹ ਇਹ ਦੱਸਣਾ ਚਾਹੁੰਦੇ ਕਿ ਜਿਹੜਾ ਸੀਐਮ ਨੇ ਨਜਾਇਜ਼ ਕੀਤਾ ਡਿਬਰੂਗੜ੍ਹ, ਜਾਂ ਜਿਹੜੇ ਜਵਾਨ ਮੁੰਡੇ ਕਾਲਜੀਏਟ ਡੇਢ ਤੋਂ ਦੋ ਸੌ ਮੁੰਡਾ ਅੰਮ੍ਰਿਤਸਰ ਦੀ ਜੇਲ੍ਹ ਦੇ ਵਿੱਚ ਵੈਸੇ ਨਜਾਇਜ਼ ਡੱਕਿਆ ਹੋਇਆ ਟੌਰਚਰ ਲਈ, ਮੈਂਟਲ ਪ੍ਰੈਸ਼ਰ ਲਈ, ਨਹੀਂ ਉਹਨਾਂ ਦੀ ਬਦਦੁਆ ਵੀ ਇਹਨਾਂ ਨੂੰ ਲੱਗੂਗੀ। ਇਹਨਾਂ ਦਾ ਸੁਪੜਾ ਸਾਫ਼ ਹੈ। ਅਗਲੀ ਵਾਰੀ ਮੈਨੂੰ ਲੱਗਦਾ ਕਿ ਸਤਾਈ ਦੇ ਵਿੱਚ ਵੈਸੇ ਹੀ ਲੋਕ ਇਹਨਾਂ ਨੂੰ ਭੁੱਲ ਜਾਣਗੇ।
ਆਮ ਆਦਮੀ ਪਾਰਟੀ ਨੂੰ?
ਬਿਲਕੁਲ ਜੀ।
ਬੀਜੇਪੀ?
ਬੀਜੇਪੀ ਤਾਂ ਇੱਕ ਸਟ੍ਰੈਟਜੀ ਲਾ ਰਹੀ ਹੈ ਕਮਿਊਨਲ ਆਰਮੀ ਵੀ ਪੰਜਾਬ ਦੇ ਹਿੰਦੂਆਂ ਨੂੰ ਚਾਹੀਦਾ ਜਿਵੇਂ ਹਰਿਆਣੇ ਬਾਰਡਰ ਦੇ ਜਾਂ ਖਾਸ ਕਰਕੇ ਰਾਜਸਥਾਨ ਬਾਰਡਰ ਜ਼ਿਲ੍ਹਿਆਂ ਦੇ ਡਿਸਟ੍ਰਿਕਟਸ ਦੇ ਜਿਹੜੇ ਹਿੰਦੂ ਆ, ਉਹਨਾਂ ਨੇ ਮਤਲਬ ਕਿ ਸਮਰਥਨ ਦਿੱਤਾ ਪੰਜਾਬੀਅਤ ਨੂੰ, ਸਿੱਖਾਂ ਨੂੰ ਜਾਂ ਉਸ ਵਿਚਾਰਧਾਰਾ ਨੂੰ, ਸਾਂਝ ਭਾਈਚਾਰਕ ਸਾਂਝ ਨੂੰ। ਉਵੇਂ ਜਿਸ ਏਰੀਏ ਦੇ ਵਿੱਚ, ਜਿਸ ਖਿੱਤੇ ਦੇ ਵਿੱਚ ਬੈਠ ਕੇ ਆਪਾਂ ਖਾਂਦੇ ਹਾਂ, ਜਿਨ੍ਹਾਂ ਦੇ ਨਾਲ ਸਾਡਾ ਰੁਜ਼ਗਾਰ ਚੱਲਦਾ, ਉਹਨਾਂ ਦਾ ਸਮਰਥਨ ਸਾਡੇ ਲਈ ਜ਼ਰੂਰੀ ਹੈ। ਸੈਂਟਰ ਦੇ ਵਿੱਚ ਇਹਦਾ ਮਤਲਬ ਕਿ ਜੇ ਤੁਸੀਂ ਬੀਜੇਪੀ ਨੂੰ ਵੋਟ ਪਾਉਣੇ ਆ ਤਾਂ ਤੁਸੀਂ ਕਿਸਾਨ ਵਿਰੋਧੀ ਅਖਵਾਉਣੇ ਆ। ਸਟੇਜ ਮੂਹਰੇ ਆ ਕੇ ਹੱਕ 'ਚ ਬੋਲਣਾ ਵੀ ਅਸੀਂ ਕਿਸਾਨਾਂ ਦੇ ਨਾਲ ਆ, ਸਾਡੀ ਜੀਵਿਕਾ ਕਿਸਾਨਾਂ ਤੋਂ ਚੱਲਦੀ ਹੈ। ਜਿਹੜੀ ਬੀਜੇਪੀ ਨੂੰ ਵੋਟ ਆ ਉਹਨੇ ਤਾਂ ਆਪਦਾ ਵੋਟ ਲੈਵਲ ਵਧਾਉਣਾ ਸੀ ਤੇ ਅਗਲੀ ਐਮਐਲਏ ਦੀ ਤਿਆਰੀ ਕਰਨੀ ਸੀ ਵੀ ਬਠਿੰਡਾ 'ਚ ਸਾਨੂੰ ਕੀ ਪ੍ਰਤੀਸ਼ਤ ਹੈ, ਉਧਰ ਸਾਨੂੰ ਕੀ ਹੈ।
ਇਸ ਕਰਕੇ ਇਹਨਾਂ ਚੀਜ਼ਾਂ ਨੂੰ ਮੁੱਖ ਰੱਖ ਕੇ ਵੀ ਜਿਵੇਂ ਰ- ਸਾਡੀ ਮੌੜ 'ਚ ਕਿੰਨੀਆਂ ਸੀਟਾਂ, ਮਾਨਸਾ ਕਿੰਨੇ ਸਾਨੂੰ ਪਰਸੈਂਟ ਵੋਟ ਮਿਲਦੀ ਹੈ, ਤਾਂਹੀਓ ਇਹਨਾਂ ਨੇ ਸਿੱਖ ਤੇ ਪ੍ਰੈਸ਼ਰਾਈਜ਼ ਕਰਕੇ ਦਵਲ ਕੇ ਲਿਆ ਕੇ, ਡਰਾ ਧਮਕਾ ਕੇ ਐਮ, ਜਿਹੜੇ ਐਮਐਲਏਜ਼ ਜਾਂ ਪਾਰਟੀ ਵਰਕਰ ਆ, ਉਹਨਾਂ ਨੂੰ ਆਪਦੇ ਵਾਲੇ ਪਾਸੇ ਕੀਤਾ ਤਾਂ ਜੋ ਅਠਾਈ ਦੀ ਤਿਆਰੀ ਕੀਤੀ ਜਾ ਸਕੇ, ਸਤਾਈ ਦੀ ਤਿਆਰੀ ਕੀਤੀ ਜਾ ਸਕੇ।
ਲੱਖਾ ਸਿਧਾਣਾ ਦੇਊਗਾ ਮੁਕਾਬਲਾ?
ਬਿਲਕੁਲ ਜੀ, ਵੈਸੇ ਸਦਾ ਮੁਕਾਬਲਾ ਤਾਂ ਹਰਸਿਮਰਤ ਤੇ ਲੱਖੇ ਸਿਧਾਣੇ ਦੇ ਵਿੱਚ ਹੀ ਹੈ। ਹੋ ਇਹ ਨਾ ਹੋਵੇ ਕਿ ਇਹਨਾਂ ਦੋਨਾਂ ਦੀ ਅ, ਮਤਲਬ ਕਿ ਕੁੱਕੜ ਲੜਾਈ ਦੇ ਵਿੱਚ ਜਾਂ ਬਿੱਲੀ ਮ, ਬਾਂਟ ਦੇ ਵਿੱਚ ਵੀ ਆਪਣਾ ਮਹਿੰਦਰ ਹੈ ਜਿਹੜਾ ਕਾਂਗਰਸ ਦਾ, ਉਹ ਬਾਜੀ ਮਾਰ ਜੇ।
ਕਹਿੰਦੇ ਖੁੱਡੀਆਂ ਬਾਜੀ ਮਾਰ ਰਿਹਾ।
ਦੇਖੋ ਜੀ, ਜੇ ਖੁੱਡੀਆਂ ਬਾਜੀ ਮਾਰ ਰਿਹਾ ਤਾਂ ਆਮ ਆਦਮੀ ਪਾਰਟੀ ਦੇ ਲਈ ਬਿਸਤਰਾ ਗੋਲ ਹੈ, ਬਾਦਲ ਆਪਦੀ ਵਿਰਾਸਤੀ ਸੀਟ ਦੁਬਾਰਾ ਲੈਣਗੇ।
ਹੂੰ
ਬਾਦ- ਬਾਦਲ ਸਰਕਾਰ, ਬਾਦਲ ਬਾਦਲ ਪਰਿਵਾਰ ਨੂੰ ਕੋਈ ਘਾਟਾ ਨਹੀਂ। ਜੇ ਬਠਿੰਡਾ 'ਚ ਬਾਦਲ ਪਰਿਵਾਰ ਜਿੱਤਦਾ ਹੈ, ਤਾਂ ਖੁੱਡੀਆਂ ਉੱਥੇ ਬਹਿ ਕੇ ਪੰਜ ਸਾਲ ਉੱਥੋਂ ਨਹੀਂ ਕਰਨ ਦਿੰਦਾ। ਤੇ ਨਹੀਂ ਜਿਹੜੀ ਇਹਨਾਂ ਨੇ ਜਿੱਤ ਬਣਾਈ ਸੀ, ਇੱਕ ਸਰਕਾਰ ਬਾਝੋਂ ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਨੇ, ਇਹ ਜਿੱਤ ਕੇ ਹਾਰਨਗੇ। ਜਿਹੜਾ ਬਾ- ਜਿਹੜਾ ਕੁਛ ਪਾਰਲੀਮੈਂਟ ਅ, ਐਮ ਵਿਧਾਨ ਸਭਾ ਦੇ ਵਿੱਚ ਰਹਿ ਕੇ ਮਿਨਿਸਟਰ ਬਣ ਕੇ ਲੰਮੀ ਲਈ ਜਾਂ ਬਠਿੰਡੇ ਲਈ ਕ- ਅ, ਕਰ ਸਕਦਾ ਖੁੱਡੀਆਂ, ਉਹ ਐਮਪੀ ਹੋ ਕੇ ਨਹੀਂ ਕਰ ਸਕਦਾ। ਤੁਸੀਂ ਵੇਖਦੇ ਹੀ ਆ ਕਿ ਅ, ਕਿੰਨਾ ਜ਼ੋਰ ਲੱਗਦਾ ਸੀ ਬਿੱਟੂ ਦਾ, ਔਜਲੇ ਦਾ ਜਾਂ ਹਰਸਿਮਰਤ ਦਾ, ਕੋਈ ਨਹੀਂ ਸੁਣਦਾ ਸੀ ਉਹਨਾਂ ਦੇ ਭਾਸ਼ਣ ਲਈ। ਲੋਕ ਸਭਾ ਦੇ ਵਿੱਚ ਕੋਈ ਨਹੀਂ ਬੈਠਾ ਹੁੰਦਾ, ਸਿਰਫ ਰਿਕਾਰਡ ਹੁੰਦਾ ਤੇ ਲਾਈਵ ਚੱਲਦਾ।
ਹੂੰ
ਇਹਨਾਂ ਨੂੰ ਤਾਮਿਲਨਾਡੂ ਤੋਂ, ਕੇਰਲਾ ਤੋਂ, ਬੰਗਾਲ ਤੋਂ ਸਬਕ ਸਿੱਖਣਾ ਚਾਹੀਦਾ ਪੰਜਾਬੀਆਂ ਨੂੰ। ਇਲੈਕਸ਼ਨ ਦੇ ਵਿੱਚ ਕੀ ਸਬਕ ਸਿੱਖਿਆ? ਵਾਹਿਗੁਰੂ ਸਮਰੱਥ ਬਖਸ਼ੇ। ਪੰਥਕ ਪ੍ਰਭਾ- ਅ, ਤੌਰ ਤੇ ਮੈਂ ਇਹ ਆਣਾ ਕਿ ਮੇਰਾ ਪੰਥ ਚੜ੍ਹਦੀ ਕਲਾ 'ਚ ਜਾਵੇ।
ਹੂੰ
ਗੁਰੂ ਸਾਹਿਬ ਦਾ ਇਹ ਬਚਨ ਕਿ ਇਨ ਗਰੀਬ ਸਿੱਖਣ ਕੋ ਦਿਓ ਪਾਤਸ਼ਾਹੀ, ਤਾਂ ਜਿਹੜੇ ਗਰੀਬ ਸਿੱਖ ਅ, ਫਰੀਦਕੋਟ ਤੋਂ ਖੜੇ ਹੋਏ ਹੈ, ਉਹਨੂੰ ਪਾਤਸ਼ਾਹੀ ਮਿਲਣੀ ਚਾਹੀਦੀ ਹੈ। ਕੋਈ ਕਿ ਜੇ ਕਿਸੇ ਨੇ ਕੋਈ ਦਾਅਵਾ ਵੀ ਕੀਤਾ ਹੈ ਵੀ ਇਹ ਸਾਡਾ ਵਿਰਾਸਤ ਨਹੀਂ ਹੈ, ਵੀ ਇਹ ਇਹਦੇ ਕੋਈ ਅਹਿਸਾਨ ਨਹੀਂ ਜਾਂ ਇਹਦੇ 'ਚ ਕੋਈ ਕਮੀ ਹੈ, ਤੇ ਫਿਰ ਅਕਾਲੀ ਦਲ ਵੀ ਤਾਂ ਵਿਰਾਸਤ ਹੀ ਖਾ ਰਿਹਾ ਮਾਂ-ਬਾਪ ਦੀ, ਭਗਵੰਤ ਮਾਨ ਵੀ ਤਾਂ ਵਿਰਾਸਤ ਹੀ ਖਾ ਰਿਹਾ ਕਿ ਮੈਂ ਮਹਿੰਦਰ ਮਾਸਟਰ ਦਾ ਮੁੰਡਾ।
ਹੂੰ ਹੂੰ
ਠੀਕ ਹੈ ਜੀ, ਕਿੰਨੀਆਂ ਟਪੂਸੀਆਂ ਲਾਈਆਂ ਉਹਨੇ। ਠੀਕ ਹੈ ਜੀ, ਕਾਂਗਰਸ ਦੇ ਵਿੱਚ ਵੀ ਬਿੱਟੂ ਵੀ ਤਾਂ ਆਪਦੇ ਬੇਅੰਤੇ ਬੁੱਚੜ ਦਾ ਹੀ ਖਾ ਰਿਹਾ, ਜਿਹਦੇ ਲਈ ਅਮਿਤ ਸ਼ਾਹ ਬੋਲ ਕੇ ਗਿਆ ਵੀ ਅਸੀਂ ਬਿੱਟੂ ਮੇਰਾ ਭਰਾ ਹੈ, ਉਹਦੇ ਲਈ ਮੈਂ ਇੱਕ ਵੀ ਕੈਦੀ ਨਹੀਂ ਛੱਡਦਾ।
ਹੂੰ
ਇਹ ਪੰਥ ਨੂੰ ਪੰਜਾਬ, ਜੇ ਪੰਜਾਬ ਵਾਲੇ ਬੀਜੇਪੀ ਨੂੰ ਵੋਣਾ- ਵੋਟ ਪਾਉਂਦੇ ਆ, ਇਹਦਾ ਮਤਲਬ ਉਹ ਅਮਿਤ ਸ਼ਾਹ ਨੂੰ ਸਮਰਥਨ ਕਰਦੇ ਆ।
ਜੀ, ਫਰੀਦਕੋਟ ਤੋਂ ਸਰਬਜੀਤ ਸਿੰਘ, ਕਰਮਜੀਤ ਅਨਮੋਲ ਜਾਂ ਹੋਰ ਕਿਹੜਾ ਬਾਜੀ ਮਾਰ ਰਿਹਾ?
ਦੇਖੋ ਜੀ, ਕਰਮਜੀਤ ਅਨਮੋਲ ਤਾਂ ਬੇਵਕੂਫੀ ਹੈ। ਉਹਦਾ ਉਹ ਇਲੈਕਸ਼ਨ ਤੋਂ ਬਾਅਦ ਵੀ ਉਹਦਾ ਕੇਸ ਹੈ, ਉਹਦੇ ਜਾਤੀ ਅਦਾ- ਪ੍ਰਮਾਣ ਪੱਤਰ 'ਚ ਨੁਕਸ ਹੈ, ਕਿਉਂਕਿ ਉਹ ਓਬੀਸੀ ਹੈ, ਐਸਸੀ ਐਸਟੀ ਨਹੀਂਗਾ। ਦੂਸਰਾ ਉਹ ਪੀਆਰ ਹੈ ਕੈਨੇਡਾ ਦਾ।
ਮਾਨ ਮਾਨ ਦਾ ਸੀਐਮ ਮਾਨ ਦਾ ਉਹ ਪੁਰਾਣਾ ਪਰਫਾਰਮਰ ਸੀਗਾ, ਇਸ ਕਰਕੇ ਉਹਨਾਂ ਨੇ ਆਪਦਾ ਯਾਰ ਆਖਿਆ ਵੀ ਚੱਲ ਮੈਂ ਤੈਨੂੰ ਪੱਕੀ ਕਮਾਈ ਦਿੰਦਾ ਵੀ ਤੈਨੂੰ ਪੈਨਸ਼ਨ ਮਿਲੂਗੀ।
ਹੂੰ ਹੂੰ
ਇਸ ਗੱਲ ਦੀ ਬੈਠੇ ਬੈਠਿਆ, ਕਿਉਂਕਿ ਇਹ ਕਿੱਕਲੀਆਂ ਹੀ ਪਾਉਂਦਾ। ਪਹਿਲਾ ਸੀਐਮ ਦੇਖਿਆ ਤੁਹਾਡਾ ਪੰਜਾਬ ਦਾ ਜਿਹੜਾ ਬੇਹੱਦ ਹੀ ਬਿਨਾਂ ਮੁੱਦੇ ਤੋਂ, ਬਿਨਾਂ ਸਰਕਾਰ ਦੀਆਂ ਉਪਲਬਧੀਆਂ ਤੋਂ ਸਿਰਫ ਕਿੱਕਲੀਆਂ ਪਾ ਪਾ ਸੁਣਾਈਆਂ ਉਹਨੇ।
ਹੂੰ
ਜੋ ਪੰਥ ਹੈ ਉਹ ਪੰਥ ਹੀ ਹੈ।
ਹੂੰ
ਹਾਂ, ਬਾਦਲ ਦਲ ਨੇ ਦੋ ਤਿੰਨ ਗਲਤੀਆਂ ਕੀਤੀਆਂ। ਪਹਿਲਾਂ ਤਾਂ ਇਹਨਾਂ ਨੂੰ ਜਿਵੇਂ ਸ਼ਿਵ ਸੈਨਾ ਤੇ ਬੀਜੇਪੀ ਵੋਟ ਸ਼ੇਅਰਿੰਗ ਕਰਦੀ ਸੀ ਮਹਾਰਾਸ਼ਟਰ 'ਚ, ਵੀ ਆਪਾਂ ਆਪਦੇ ਆਪਦਾ ਏਜੰਡਾ ਜਿਹੜਾ ਸਾਡਾ ਹਿੰਦੂ ਏਜੰਡਾ ਉਹਨੂੰ ਸਨਾਤਨੀ ਏਜੰਡੇ ਨੂੰ ਲੈ ਕੇ ਚੱਲਣਾ ਤੇ ਅਸੀਂ ਕਾਂਗਰਸ ਨੂੰ ਡਿਫੀਟ ਕਰਨਾ। ਉਵੇਂ ਵੋਟ ਸ਼ੇਅਰਿੰਗ ਕਰਕੇ ਸੁਖਬੀਰ ਸਿੰਘ ਬਾਦਲ ਖਡੂਰ ਸਾਹਿਬ, ਸੰਗਰੂਰ ਤੇ ਫਰੀਦਕੋਟ ਦੇ ਵਿੱਚ ਜੇ ਆਪਦੇ ਕੈਂਡੀਡੇਟ ਵਾਪਸ ਲੈ ਲੈਂਦੇ ਆ ਦੋ ਦਿਨ ਪਹਿਲਾਂ ਵੀ, ਤਾਂ ਬਹੁਤ ਹੀ ਵੱਡਾ ਹੰਗਾਰਾ ਮਿਲਣਾ ਸੀ। ਫਿਰੋਜ਼ਪੁਰ ਸੀਟ, ਬਠਿੰਡਾ ਸੀਟ, ਮਤਲਬ ਕਿ ਅਨੰਦਪੁਰ ਸਾਹਿਬ, ਬਹੁਤ ਜ਼ਿਆਦਾ ਸੀਟਾਂ ਜਿਹੜੀਆਂ ਹੈਗੀਆਂ ਕਿ ਇਹਨਾਂ ਨੇ ਬੇਰੋਕ ਟੋਕ ਫਤਿਹਗੜ੍ਹ ਸਾਹਿਬ ਸਿੱਧੀਆਂ ਹੀ ਲੀਡ ਕਰ ਜਾਣੀਆਂ ਸੀ, ਸਣੇ ਪਟਿਆਲਾ।
ਸੈਂਟਰ 'ਚ ਕੌਣ ਆਊਗਾ, ਬੀਜੇਪੀ ਆਊਗੀ, ਕਾਂਗਰਸ?
ਨਹੀਂ ਜੀ, ਐਨਡੀਏ ਆਊਗਾ ਸਾਰਾ। ਜਿਹੜੇ ਰਵੀਸ਼ ਕੁਮਾਰ ਵਰਗੇ ਆ ਜਾਂ ਸਾਰੇ ਏਡੇ ਵੱਡੇ ਥਿੰਕ ਟੈਂਕ ਆ ਜਾਂ ਵਿਸ਼ਲੇਸ਼ਣ ਕਰਦੇ ਆ, ਉਹਨਾਂ ਦੇ ਹਿਸਾਬ ਨਾਲ ਤਾਂ ਮੰਨਣਾ ਹੀ ਪਊਗਾ ਨਾ।
ਹੂੰ
ਬਾਕੀ ਚਾਂਗ ਤੇ ਬਾਂਗ ਨਿਕਲੀ ਪਈ ਹੈ, ਐਵੇਂ ਨਹੀਂ ਧਿਆਨ ਧਰਿਆ ਜਾਂਦਾ ਉਹ ਕੰਨਿਆ ਕੁਮਾਰੀ ਜਾ ਕੇ ਤੇ ਉਹਦੀ ਪਲ ਪਲ ਜੇ ਧਿਆਨ ਹੈ ਤੇ ਧਿਆਨ ਵਾਲੇ ਥਾਂ ਤੇ ਤਾਂ ਕੋਈ ਜਾ ਹੀ ਨਹੀਂ ਸਕਦਾ।
ਹੂੰ
ਉਹ ਫੁਟੇਜ ਕੌਣ ਆ ਰਹੀ ਹੈ? ਇਹਦਾ ਮਤਲਬ ਇਹ ਡਰਾਮਾ ਹੈ
ਹੂੰ
ਕਿ ਦੇਸ਼ ਲਈ ਜਾਂ ਕੌਮ ਲਈ ਮੋਦੀ ਜੀ ਬਹੁਤ ਕੁਝ ਕਰ ਰਿਹਾ। ਨਥਿੰਗ, ਕੁਝ ਨਹੀਂ ਕਰ ਰਿਹਾ ਜੀ।
ਕੁਛ ਨਹੀਂ ਕਰ ਰਹੇ,
ਦੇਸ਼ ਗਹਿਣੇ ਧਰਿਆ ਉਹਨੇ
ਕਿਹਨੂੰ?
ਮਲਟੀਨੈਸ਼ਨਲ ਕੰਪਨੀਆਂ ਨੂੰ।
ਉਹ ਤਾਂ ਕਹਿੰਦੇ ਵਪਾਰ ਲਈ ਸੜਕਾਂ ਖੋਲ੍ਹਤੀਆਂ, ਬੜਾ ਕੁਛ ਕਰਤਾ, ਉਹ ਤਾਂ ਬੜਾ ਕੁਛ ਗਿਣਾਈ ਜਾਂਦੇ ਆ।
ਦੇਖੋ ਜੀ, ਮੇਰੀ ਗੱਲ ਸੁਣੋ, ਇਹ ਸਾਰਾ ਇਨਫਰਾਸਟ੍ਰਕਚਰ ਮਨਮੋਹਨ ਸਿੰਘ ਦਾ ਸੀ ਤੇ ਇਹਨਾਂ ਦੀ ਸਰਕਾਰ ਹੁੰਦੀ ਸੀਗੀ ਕਾਮਰੇਡਾਂ ਨਾਲ ਜਾਂ ਸੱਜੇ ਖੱਬਿਆਂ ਨਾਲ, ਇਸ ਕਰਕੇ ਉਹ ਉਹ ਇਹਨਾਂ ਨੂੰ ਕੁਝ ਕਰਨ ਨਹੀਂ ਸੀ ਦਿੰਦੇ।
ਅੱਛਾ। ਹੂੰ
ਤੇ ਜਿਹੜੀਆਂ ਇੰਟਰਨੈਸ਼ਨਲ ਮਲਟੀਨੇਸ਼ਨਸ ਕੰਪਨੀਆਂ, ਉਹਨਾਂ ਨੇ ਪ੍ਰੈਸ਼ਰਾਈਜੇਸ਼ਨ ਦੇ ਕੇ ਜਾਂ ਕੁਝ ਕਰਕੇ ਇਹਨਾਂ ਨੂੰ ਉਭਾਰ ਕੇ ਤਾਂ ਲੈ ਕੇ ਆਂਦਾ। ਜਦੋਂ ਲਿਆ ਕੇ ਜਦੋਂ ਵੇਖਿਆ ਵੀ ਹੁਣ ਆਹ ਹੋ ਰਿਹਾ, ਤੇ ਇਸ ਵਾਰੀ ਉਹਨਾਂ ਨੇ ਪੈਰ ਪਛਾਂ ਖਿੱਚ ਲਏ, ਕਿਉਂਕਿ ਜਦੋਂ ਉਹਨਾਂ ਨੂੰ ਇੰਟਰਨੈਸ਼ਨਲ ਲੈਵਲ ਤੇ ਵੀ ਨਮੋਸ਼ੀ ਦਾ ਸਾਹਮਣਾ ਕਰਨਾ ਪੈ ਰਿਹਾ, ਜੋ ਕੁਝ ਪੰਜਾਬ 'ਚ ਹੁੰਦਾ ਜਾਂ ਹਰਿਆਣੇ 'ਚ ਹੁੰਦਾ ਜਾਂ ਨਾਰਦਰਨ ਯੂਪੀ 'ਚ ਹੁੰਦਾ ਜਾਂ ਤਾਮਿਲਨਾਡੂ 'ਚ ਹੁੰਦਾ, ਜਾਂ ਇਹ ਚੀਜ਼ਾਂ ਦੀਆਂ ਜਦੋਂ ਉੱਥੇ ਵੀਡੀਓ ਵਾਇਰਲਸ ਹੁੰਦੀਆਂ ਤੇ ਉੱਥੋਂ ਦੇ ਕਿਸਾਨ ਉੱਠ ਕੇ ਆਪਦੇ ਹੱਕਾਂ ਲਈ ਤੁਰਦੇ ਆ। ਤੇ ਜਦੋਂ ਉਹਨਾਂ ਨੇ ਕੀਤਾ ਜੋ ਉਹਨਾਂ ਨੇ ਪੈਰਿਸ 'ਚ ਕੀਤਾ, ਅਮਰੀਕਾ 'ਚ ਕੀਤਾ, ਜਰਮਨ 'ਚ ਕੀਤਾ ਜਾਂ ਕਿਤੇ ਆਸਟਰੀਆ 'ਚ ਕੀਤਾ, ਆਸਟ੍ਰੇਲੀਆ 'ਚ ਕੀਤਾ, ਉਸ ਤੋਂ ਉਹਨਾਂ ਨੇ ਆਖਿਆ ਵੀ ਛੱਡੋ ਜੀ,
ਹੂੰ ਹੂੰ
ਠੀਕ ਹੈ ਜੀ। ਇੱਕ ਬੀਜੇਪੀ ਦੀ ਜਿਹੜੀ ਗਵਰਨਮੈਂਟ ਹੈ, ਉਹ ਜਿਹੜੇ ਫਾਈਵ ਆਈਜ਼ ਹੈ, ਉਹ ਵੀ ਐਂਟੀ ਹੈ, ਉਹ ਵੀ ਸਰਗਰਮ ਹੈ। ਇਸ ਕਰਕੇ ਬੀਜੇਪੀ ਸਰਕਾਰ ਜਾਊਗੀ।
ਜਾ ਰਹੀ ਹੈ?
ਬਿਲਕੁਲ ਜੀ, ਟੋਟਲ।
ਚਾਰ ਸੌ ਪਲੱਸ ਵਾਲਾ ਝੂਠਾ ਗੱਲ?
ਤੁਸੀਂ ਮੇਰੀ ਗੱਲ ਸੁਣੋ ਜੀ, ਇੱਕ ਸੌ ਸੱਤਰ
ਹੂੰ
ਤੋਂ ਲੈ ਕੇ ਦੋ ਸੌ ਵੀ ਮਸਾਂ ਹੀ ਆ।
ਅੱਛਾ।
ਔਰ ਅਬ ਬਾਬਾ ਨਾਨਕ ਵਾਹਿਗੁਰੂ ਕਿਰਪਾ ਕਰੇ ਹੈ ਜੀ, ਮਨ ਨੀਵਾਂ ਮੱਤ ਉੱਚੀ ਵਾਲਾ ਇੱਕ ਸੌ ਸੱਤਰ ਤੇ ਖੜ ਜੇ ਤਾਂ ਨਜ਼ਾਰੇ ਹੀ ਆ।
ਅੱਛਾ।
ਹਾਂ, ਤੇ ਕਿਸਾਨਾਂ ਲਈ ਐਮਐਸਪੀ ਮਿਲੂਗੀ ਹੈ ਜੀ, ਤੇ ਜਿਹੜੇ ਬਿੱਲ ਆ ਉਹ ਟੋਟਲੀ ਡਿਸਕਨੈਕਟ ਹੋ ਜਾਣਗੇ।
ਜੀ।
ਹੁਣ ਹੁਣ ਇਹਨਾਂ ਨੇ ਰੱਖਿਆ। ਇੰਨਾ ਹੀ ਕਹਿੰਦਾ ਹੋਇਆ ਸ਼ਬਦਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।